ਹਾਂਜੀ, ਕੀ ਹਾਲ ਚਾਲ ਆ? ਤੇ ਆਪਾਂ ਚੱਲਦੇ ਆਂ ਤੇ ਪ੍ਰਭ ਉੱਥੇ ਫਿਰਦੀ ਆ। ਮੈਂ ਤਾਂ ਗੇੜਾ ਕਢਾਉਣ ਲੈ ਕੇ ਆਇਆ ਸੀ ਇਹਦਾ। ਬਾਹਲਾ ਟਾਉਂ ਟਾਉਂ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਵੇਖਦੇ ਆਂ, ਬਾਥਰੂਮ ਵਗੈਰਾ ਕਰਨਾ ਹੋਊਗਾ ਤਾਂ ਕਰਕੇ ਲੈ ਆਇਆ। ਪ੍ਰਭ ਨੇ ਅੱਗ ਲਾਤੀ ਆ, ਕੱਲੀ ਨੇ ਕੀਤੀ ਆ। ਇੱਥੋਂ ਵੀ ਘਾਹ ਘੂ ਆ ਸਾਰਾ ਵਾਹਿਆ ਪਿਆ ਵਾ, ਸਬਜ਼ੀ ਲਾਵਾਂਗੇ ਕੱਲ੍ਹ ਨੂੰ ਕੁੱਲ੍ਹ ਨੂੰ। ਠੀਕ ਆ, ਰੇਤਾ ਪਿਆ ਵਾ, ਗੱਡੀ ਖੜੀ। ਹੁਣ ਐਵੇਂ ਹੀ ਆ ਗਈ ਆ, ਟਾਉਂ ਟਾਉਂ ਕਰਦੀ ਸੀਗੀ ਤੇ ਮੈਂ ਪਾਣੀ ਪਿਆਉਣ ਆਉਣਾ ਸੀ ਬਾਹਰ, ਧੱਕੇ ਨਾਲ ਹੀ ਬਾਹਰ ਆਈ ਵੀ ਆ। ਇਹ ਅੰਦਰ ਰੱਖਣਾ ਵਾ ਤੂੰ ਮਾਰ ਕੇ, ਹੈਂ? ਪ੍ਰਭ ਨਹੀਂ ਬੋਲ ਰਹੀ। ਇਹ ਤਾਂ ਘਾਹ ਹੀ ਖਾਣ ਆਈ ਇੱਥੇ। ਲੈ, ਲੈ, ਖਾ ਲਾ, ਖਾ ਲਾ, ਚਰ ਲਾ ਘਾਹ, ਚਰ ਲਾ। ਆਹ ਸਾਰਾ ਖਲਾਰਾ ਪਾ ਕੇ ਗਈ ਆ ਵੇ ਭਾਲੂ ਦਾ ਵਿਚਾਰੇ ਦਾ। ਕੀ ਕਰਤਾ ਇੱਕ ਟੈਡੀ ਬੀਅਰ ਜਾਣ ਕੇ ਭਾਲੂ ਆ ਵੇ, ਇਹਦੀ ਬਾਂਹ ਹੀ ਚੱਕਤੀ। ਇੰਨਾ ਸੰਨ੍ਹ ਆ ਇਹਦੇ ਵਿੱਚ ਦੀ ਵੀ ਖਣੀ ਕਿਵੇਂ ਛਾਲ ਛੂਲ ਮਾਰ ਕੇ ਆਵੇ, ਇਹਦੇ ਕੋਲ ਪਹੁੰਚ ਗਈ। ਤੇ ਆਹ ਸਾਰਾ ਖਲਾਰਾ ਪਾਤਾ। ਲੈ, ਹਜੇ ਇਹਨਾਂ ਦੀ ਵਾਰੀ ਪਤਾ ਨਹੀਂ ਕਦੋਂ ਆ ਜਾਣੀ ਆ। ਇਹਨੂੰ ਪਾੜ ਖਾਂ, ਆਹ ਕੁੱਤਾ ਲੈ ਕੇ ਦਿੱਤਾ ਇਹਨੂੰ। ਇਹ ਨਹੀਂ ਪਾੜ, ਆਪਦੀਆਂ ਚੀਜ਼ਾਂ ਕਦੋਂ ਨਹੀਂ ਖਰਾਬ ਕਰਦੀ। ਚੱਲ, ਸਾਰੀ ਖਾਧੀ ਪਈ ਆ। ਚੱਲ, ਮੰਮੀ ਵੀਡੀਓ ਵੇਖੀ ਜਾਂਦੀ ਆ ਆਪਣੀ। ਲੈ। ਆ ਵੇਖ ਲੈ।
ਮੈਂ ਚੁੰਨੀ ਲੈ ਲੈਂਦੀ।
ਜਾ ਵੱਢ ਕੇ ਲੈ ਲੈਂਦੀ। ਚਲੋ ਬਈ, ਲੈ ਆ ਜਾ। ਗੇੜਾ ਕਢਾ ਕੇ ਲੈ ਕੇ ਆਂਦਾ ਵਾ ਤੇਰਾ, ਕੁਛ ਕੀਤਾ ਹੈ ਨਹੀਂਗਾ ਤੂੰ, ਠੀਕ ਆ ਨਾ? ਇਹਦਾ, ਮਾਲਕਾ ਦਾ, ਨਿੱਕੀ ਦਾ, ਨਿੱਕੀ ਦਾ। ਹੁਣ ਮੈਂ ਪਾਣੀ ਪਿਆਉਣ ਚੱਲਿਆ। ਹੁਣ ਚੱਲਦੇ ਆਪਾਂ ਬਾਹਰ ਪਾਣੀ ਪੂਣੀ ਪਿਆਉਣੇ ਪਸ਼ੂਆਂ ਨੂੰ। ਪ੍ਰਭ ਨਾਲੇ ਉਹ ਕੰਮ ਕਰੀ ਜਾਂਦੀ, ਨਾਲੇ ਪ੍ਰਭ ਦੀ ਹੈਲਪ ਕਰਾ ਦਾਂਗੇ, ਠੀਕ ਆ? ਤਾਂ ਹੁਣ ਆਪਾਂ ਬਾਹਰ ਹੀ ਚੱਲਦੇ ਆਂ। ਆ ਲੈ, ਅੱਗਾਂ ਲੱਗੀਆਂ ਪਈਆਂ, ਦਿਖਾਉਣਾ ਤੁਹਾਨੂੰ। ਓ ਵੇ, ਆਹ ਰਹਿ ਗਈਆਂ ਕੱਲੀਆਂ, ਇਹ ਵੀ ਖਿੱਚ ਦੇਣੀਆਂ ਪ੍ਰਭ ਨੇ। ਲੈ, ਆਹ ਵਧੇਗਾ, ਪ੍ਰਭ ਨੂੰ ਗੁੱਸਾ ਆਇਆ ਤਾਂ ਗੁੱਸੇ 'ਚ ਪ੍ਰਭ ਨੇ ਕੰਮ ਕਰਤੇ ਸਾਰੇ ਬਿਨਾਂ ਮੇਰੇ ਤੋਂ ਹੀ, ਨਹੀਂ ਤੇ ਮੈਨੂੰ ਨਾਲ ਲੱਗਣਾ ਪੈਣਾ ਸੀ ਨਾ। ਕੱਲੇ ਹੀ ਚੱਕਤਾ ਕੰਮ। ਆ ਵੀ ਮਚਾ ਦੇਣੀ ਆ, ਵਾਧੂ ਹੀ ਪਈ ਸੀਗੀ। ਆ ਝੋਨਾ ਝੋਨਾ ਵਾਧੂ ਪਿਆ ਸੀ, ਸਾਰਾ ਚਾੜਤਾ ਬਲੀ। ਹਣਾ ਚਾਰੇ ਪਸ਼ੂ ਬੰਨ੍ਹਣੇ ਆ ਤੇ ਇਹਨਾਂ ਨੂੰ ਸੇਕ ਲੱਗੂਗਾ। ਇੰਨੀ ਠੰਡ ਹਜੇ ਆਈ ਨਹੀਂ ਵੀ ਪਸ਼ੂਆਂ ਨੂੰ ਅੱਗ ਲਾ ਕੇ ਸੇਕਣ ਪਾਥੀਆਂ ਰੱਖ ਕੇ, ਹਨਾ। ਤਾਂ ਹੁਣ ਮੈਂ ਗਾਈਆਂ ਗੁਈਆਂ ਖੋਲ੍ਹ ਕੇ ਪਾਣੀ ਪਿਆ ਦਾਂ ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ। ਤੇ ਹੁਣ ਆਪਾਂ ਚੱਲਦੇ ਆਂ ਇੱਧਰ ਗੇੜਾ ਕੱਢਣ। ਜੇ ਆਪਾਂ ਨੂੰ ਕੋਈ ਮਿਲ ਗਿਆ ਬੰਦਾ ਤਾਂ ਤੁਹਾਨੂੰ ਕਿਸੇ ਬੰਦੇ ਨਾਲ ਵੀ ਮਿਲਾਉਣੇ ਆ, ਆਪਾਂ ਕਰਦੇ ਆਂ ਗੱਲਬਾਤ। ਆਵਾਜ਼ ਥੋੜ੍ਹੀ ਆਉਂਦੀ ਹੋਣੀ ਆ ਕਿਉਂਕਿ ਜਿੰਦਰ ਵਾ, ਉਹ ਜਿੰਦਰ ਪੱਠੇ ਕੁਤਰੀ ਜਾਂਦਾ ਵਾ। ਆ ਨਿਬੇੜਤਾ ਕੰਮ ਤਾਂ ਤੇ ਹੁਣ ਆਪਾਂ ਤੇ ਚੱਕ ਕੇ ਮੋਟਰਸਾਈਕਲ ਤੇ ਚੱਲਦੇ ਹੁਣ ਆਪਾਂ, ਫਿਰ ਮਿਲਦੇ ਤੁਹਾਨੂੰ ਅੱਗੇ। ਚੱਲੋ। ਜਾਈ ਜਾਂਦੇ ਆ, ਡੈਰੀ ਖੁੱਲ੍ਹੀ ਨਹੀਂ ਤੇ ਆ ਬੈਠੇ ਆ ਬੰਦੇ।
ਤੇਰੇ ਪਿੰਡ ਗੇੜੇ ਮਾਰੀ ਜਾਂਦਾ, ਦੇਖ ਲੈ ਯਾਰ ਤੁਸੀਂ।
ਆ ਬੈਠਾ ਵਾ।
ਕੀ ਕਰੋਗੇ ਯਾਰ?
ਆ ਬੈਠਾ ਵਾ। ਕੱਲ੍ਹ ਨੂੰ ਆ ਕਿੰਨੇ ਵਜੇ? ਮੈਂ ਕਿਹਾ ਤੂੰ ਪੜ੍ਹਾਉਣ ਗਿਆ ਹੋਏਗਾ ਸ਼ਾਮ ਨੂੰ, ਕਹਿੰਦਾ ਹੋਏਗਾ ਕਦੇ। ਗਿਆ ਨਹੀਂ ਫਿਰ ਅੱਜ? ਚੱਲ ਫਿਰ ਕੱਲ੍ਹ ਤੋਂ ਸਹੀ, ਪੱਕੀ ਗੱਲ ਆ। ਨਹੀਂ ਤੇ ਮੈਨੂੰ ਨੰਬਰ ਦੇ ਆਪਦਾ ਹਜੇ। ਨੰਬਰ ਹੈ ਨਹੀਂ ਮੇਰੇ ਕੋਲ ਸੇਵ। ਇੱਕ ਮਿੰਟ ਰੁਕ ਜਾ। ਹਾਏ ਰੱਬਾ। ਹਾਂਜੀ, ਤੇ ਫਿਰ ਇੰਨੀ ਵੀ ਹੋਈ ਐਕਟੀਵਿਟੀ ਉਸ ਫਿਰ ਮੈਂ ਇੱਧਰ ਨੂੰ ਆ ਗਿਆ, ਚੱਲ ਖੇਤ ਗੇੜਾ ਕੱਢ ਚੱਲਦੇ ਆ। ਕੱਲ੍ਹ ਤੋਂ ਫੇਰ ਪ੍ਰੋਪਰ ਵਲੌਗ ਬਣਾਇਆ ਕਰਾਂਗੇ, ਦਿਨ ਦਾ ਰੂਟੀਨ ਆ। ਤੇ ਥੋੜ੍ਹੇ ਜਿਹੇ ਹੋਰ ਵੀ ਹਜੇ ਹੈਗੇ ਆ ਬਈ, ਜਿਵੇਂ ਕਹਿੰਦੇ ਨੇ ਹੋਰ ਵੀ ਪ੍ਰੋਜੈਕਟ ਹੈਗੇ ਆ, ਸ਼ੁਰੂ ਕਰਦੇ ਆ ਆਪਾਂ ਕੰਮ। ਤੇ ਹੁਣ ਮੈਂ ਖੇਤ ਆਇਆ ਤੇ ਚਲੋ ਮੈਂ ਕਿਹਾ ਗੇੜਾ ਕੱਢ ਚੱਲਦਾ ਵਾਂ। ਕੀ ਵਾਰੀ ਕੋਈ ਹੋਰ ਕੋਈ ਗੱਲਬਾਤ, ਮੈਂ ਕਿਹਾ ਛੁੱਟੀਆਂ ਛੁੱਟੀਆਂ ਪਈਆਂ ਵਾ, ਕੋਈ ਐਵੇਂ ਕੋਈ ਹਲਤ ਕਰ ਜੇ, ਚੱਕਣ ਚਾਹੇ ਨਾ ਹੀ ਆਵੇ, ਕੋਈ ਸੀਖ ਹੀ ਲਾ ਸਕਦਾ ਵਾ, ਕੋਈ ਪਤਾ ਨਹੀਂ ਅੱਜ ਕੱਲ੍ਹ ਜ਼ਮਾਨੇ ਦਾ, ਠੀਕ ਆ ਨਾ। ਕਹਿੰਦੇ ਫਿਰ ਮੈਂ ਖੇਤ ਆਇਆ ਸੀ ਕਿ ਗੇੜਾ ਕੱਢ ਕੇ ਮੈਂ ਕਿਹਾ ਜਾਣਾ 10 ਮਿੰਟ, ਤਾਂ 10 ਮਿੰਟ ਬਹਿ ਕੇ ਤੇ ਫਿਰ ਮੈਂ ਜਾਂਦਾ ਵਾਂ, ਠੀਕ ਆ। ਤੇ ਬਾਕੀ ਗੱਲਾਂ ਬਾਤਾਂ ਕਰਦੇ ਹਾਂ ਫਿਰ ਆਪਾਂ ਅਗਲੇ ਵਲੌਗ 'ਚ। ਇੰਨਾ ਹੀ ਸੀਗਾ ਅੱਜ ਦਾ ਵਲੌਗ ਦਾ, ਥੋੜ੍ਹਾ ਜਿਹਾ ਆਪਾਂ 2-4 ਮਿੰਟ ਦਾ ਹੀ ਮੇਨ ਮੇਨ ਜਿਹੜੀਆਂ ਆਪਾਂ ਅੱਜ ਗਤੀਵਿਧੀਆਂ ਕੀਤੀਆਂ ਤੇ ਉਹਨਾਂ ਨੂੰ ਲੈ ਕੇ ਸੀਗਾ। ਬਾਕੀ ਆਪਾਂ ਗੱਲਬਾਤ ਕੱਲ੍ਹ ਨੂੰ ਕਰਦੇ ਹਾਂ, ਠੀਕ ਆ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਫਿਰ। ਓਕੇ, ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਵੀਡੀਓ ਸ਼ੇਅਰ ਕਰੋ ਤੇ ਕਮੈਂਟ ਵੱਧ ਤੋਂ ਵੱਧ ਕਰੋ, ਠੀਕ ਆ। ਤਾਂ ਮਿਲਦੇ ਹਾਂ ਆਪਾਂ ਫਿਰ ਕੋਈ ਅਗਲੇ ਵਲੌਗ 'ਚ।